ਮੇਰਾ ਨਾਮ ਕੁਲਦੀਪ ਕੌਰ ਹੈ ਜੀ। ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਕੀ ਕਹਿਣਾ ਚਾਹੁੰਦੇ ਅੱਜ ਮੇਲੇ 'ਚ?
ਮੇਲਾ ਸਾਨੂੰ ਬਹੁਤ ਹੀ ਵਧੀਆ ਲੱਗਿਆ ਜੀ। ਇੱਕ ਬਹੁਤ ਹੀ ਵਧੀਆ ਐਫਰਟਸ ਹੁੰਦੇ ਆ, ਸਾਰੇ ਇੱਥੇ ਆ ਕੇ ਇੰਜੋਏ ਕਰਦੇ ਆ ਤਾਂ ਬਹੁਤ ਕੁਝ ਖਰੀਦਦੇ ਵੀ ਆ, ਖਾਂਦੇ ਪੀਂਦੇ ਵੀ ਤੇ ਬੱਚੇ ਵੀ ਬਹੁਤ ਇੰਜੋਏ ਕਰਦੇ ਆ ਜੀ। ਸਾਨੂੰ ਬਹੁਤ ਮਜ਼ਾ ਆਇਆ ਜੀ ਇੱਥੇ ਆ ਕੇ।
ਲੱਗਦਾ ਵੀ ਲੇਡੀਜ਼ ਆਮ ਘਰਾਂ 'ਚ ਬੈਠੀਆਂ ਰਹਿੰਦੀਆਂ ਹਨਾ?
ਅ, ਹਾਂਜੀ ਹਾਂਜੀ ਹੁੰਦਾ ਹੈ, ਕਿਉਂਕਿ ਅੱਜ ਕੱਲ੍ਹ ਦੀ ਸਾਰੀ ਲਾਈਫ ਹੈ ਜਿਹੜੀ ਬਹੁਤ ਹੀ ਸਟਰਗਲ ਵਾਲੀ ਹੈ। ਹਰ ਕੋਈ ਭੱਜਿਆ ਫਿਰਦਾ, ਕੋਈ ਕਿੱਧਰ ਕੋਈ ਕਿੱਧਰ ਕੰਮ ਲਈ, ਤੇ ਇੱਥੇ ਆ ਕੇ ਹਰ ਕੋਈ ਇੰਜੋਏ ਕਰਦਾ ਜੀ। ਸਾਨੂੰ ਬਹੁਤ ਵਧੀਆ ਲੱਗਿਆ ਜੀ ਇਹ ਵਾਲਾ। Thank you.
ਕੀ ਨਾਮ ਹੋ ਜੀ?
ਗੁਰਸ਼ਾਨ ਸਿੰਘ।
ਕਿਵੇਂ ਮੇਲਾ ਲੱਗਿਆ?
ਬਹੁਤ ਵਧੀਆ ਜੀ।
ਕੀ ਕੀ ਦੇਖਿਆ ਫਿਰ ਮੇਲੇ 'ਚ?
ਅ, ਬੱਚਿਆਂ ਵਾਸਤੇ ਬਹੁਤ ਸਾਰੇ ਝੂਲੇ ਲੱਗੇ ਆ, ਬਹੁਤ ਸਾਰੀਆਂ ਦ- ਦੁਕਾਨਾਂ ਲੱਗੀਆਂ ਤੇ ਇੱਥੇ ਰੌਣਕ ਮੇਲਾ ਵੀ ਬਹੁਤ ਜ਼ਿਆਦਾ ਹੈ।
ਵਧੀਆ ਲੱਗਿਆ ਮੇਲਾ?
ਹਾਂਜੀ।
ਖਰੀਦਦਾਰੀ ਕੀਤੀ ਕੋਈ? ਕੀ ਨਾਮ ਹੈ ਤੁਹਾਡਾ?
ਸ਼ਾਲੂ।
ਕਿੱਥੋਂ ਆਏ?
ਪਰਸਰਾਮ ਨਗਰ ਬਠਿੰਡੇ ਤੋਂ।
ਕੀ ਕਹਿਣਾ ਚਾਹੁੰਦੇ ਮੇਲਾ ਵੇਖਣ?
ਵਧੀਆ, ਬਹੁਤ ਜ਼ਿਆਦਾ ਵਧੀਆ। ਬੱਚਿਆਂ ਦੀ ਖੇਡਣ ਦੀ ਚੀਜ਼ਾਂ ਵੀ ਬਹੁਤ ਜ਼ਿਆਦਾ ਨੇ, ਵੀ ਘਰ ਦਾ ਸਮਾਨ ਦਾ ਵੀ ਬਹੁਤ ਵਧੀਆ ਸਮਾਨ ਹੈਗਾ ਸਾਰਾ, ਵੀ ਗਮਲੇ ਵਗੈਰਾ ਲੈ ਲਓ, ਵੀ ਸਾਰਾ ਕੁਝ ਵਧੀਆ ਹੀ ਮਿਲਦਾ ਹੈਗਾ। ਝੂਟੇ ਵਗੈਰਾ ਵੀ ਬਹੁਤ ਨੇ ਸਾਰਾ।
ਲੱਗਦਾ ਵੀ ਜਿਵੇਂ ਲੇਡੀਜ਼ ਘਰੇ 'ਚ ਬੈਠੀਆਂ ਰਹਿੰਦੀਆਂ, ਉਹਨਾਂ ਨੂੰ ਆਉਣਾ ਚਾਹੀਦਾ ਕੁਛ?
ਹਾਂ, ਜ਼ਰੂਰ ਆਉਣਾ ਚਾਹੀਦਾ। ਘਰੇ ਬੰਦਾ ਝੋਲਾ ਚੁੱਕ ਕੇ ਤੇ ਰਹਿ ਜਾਂਦਾ ਹੈਗਾ ਤੇ ਇੱਥੇ ਆ ਕੇ ਬੰਦਾ ਥੋੜਾ ਮਾਈਂਡ ਫ੍ਰੀ ਹੋ ਜਾਂਦਾ ਬੰਦੇ ਦਾ ਆ ਕੇ, ਇਸ ਕਰਕੇ। ਠੀਕ ਹੈ।
ਕਹਿਣਾ ਚਾਹੁੰਦੇ ਜਿਹੜੀਆਂ ਲੇਡੀਜ਼ ਘਰਾਂ 'ਚ ਬੈਠੀਆਂ?
ਆਉਣ, ਦੇਖਣ ਮੇਲਾ ਆ ਕੇ, ਬਹੁਤ ਵਧੀਆ ਮੇਲਾ ਹੈਗਾ। ਸਾਰੀ ਚੀਜ਼ਾਂ ਨੇ ਘਰ ਦੀਆਂ, ਬਿਸਤਰੇ ਵਗੈਰਾ, ਪਿੱਲੋ, ਬਹੁਤ ਕੁਝ ਨੇ ਦੇਖਣ ਵਾਸਤੇ ਇੱਧਰ।
ਜ਼ਿਆਦਾਤਰ ਜੈਂਟਸ, ਸਾਡੀ ਗੱਲਬਾਤ ਹੋਈ, ਉਹ ਕਹਿੰਦੇ ਸਾਡੇ ਤੋਂ ਸਮਾਨ ਹੀ ਚੁਕਵਾਉਂਦੀਆਂ ਰਹਿੰਦੀਆਂ ਲੇਡੀਜ਼।
ਨਾ, ਕੋਈ ਨਹੀਂ, ਆ ਖੜੇ ਮੇਰੇ ਹਸਬੰਡ, ਪੁੱਛ ਲਓ ਚੁਕਾਇਆ ਹੋਇਆ ਤਾਂ।
ਵਧੀਆ ਸਮਾਨ ਸਸਤਾ ਮਿਲਿਆ ਜੀ ਇੱਥੇ ਸਾਨੂੰ।
ਨਹੀਂ, ਘਰ ਦਾ ਸਮਾਨ ਚੁਕਾਇਆ ਮੈਂ ਕਦੇ?
ਮੈਂ ਕਿਹਾ ਅਸੀਂ ਇੱਕ ਦੋ ਨਾਲ ਗੱਲ ਕੀਤੀ, ਉਹ ਕਹਿੰਦੇ ਜਿਹੜੇ ਜੈਂਟਸ ਆ ਉਹ ਤਾਂ ਸਮਾਨ ਚੱਕਣ ਵਾਸਤੇ ਹੀ ਹੁੰਦੇ ਆ ਕਹਿੰਦੇ।
ਨਹੀਂ ਜੀ ਨਹੀਂ, ਕੋਈ ਖਰੀਦਦਾਰੀ ਕੀਤੀ?
ਹਾਂਜੀ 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 ਕੀਤੀ ਹੈ, ਬਹੁਤ ਕੀਤੀ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਮੋਨੂ ਹੈ ਜੀ।
ਕਿਹੜੀ ਜਗ੍ਹਾ ਤੋਂ ਆਏ?
ਇੱਥੇ ਲੋਕਲ ਹੈ, ਪਰਸਨਗਰ ਦਸ ਨੰਬਰ ਗਲੀ ਚੋਂ ਜੀ।
ਅਹ ਕੀ ਕਹਿਣਾ ਚਾਹੁੰਦੇ ਮੇਲੇ 'ਚ ਆਏ ਹੋ?
ਬਹੁਤ ਵਧੀਆ ਲੱਗਦਾ ਜੀ ਇੱਥੇ ਆ ਕੇ ਜੀ।
ਕਿਹੜੀਆਂ ਕਿਹੜੀਆਂ ਆਈਟਮਾਂ ਨੇ?
ਐਟਮਾਂ ਇੱਥੇ ਵਧੀਆ ਜੀ, ਸਾਰੀਆਂ ਐਟਮਾਂ ਜੀ, ਜਿਵੇਂ ਘਰੇਲੂ ਐਟਮਾਂ ਵਰਤਣ ਯੋਗ ਆ, ਜਿਨ੍ਹਾਂ ਨੇ ਪਾਰਲਰ ਦਾ ਕੰਮ ਕਰਨਾ ਉਹਨਾਂ ਵਾਸਤੇ ਵੀ ਬਥੇਰੀਆਂ ਸਸਤੀਆਂ ਐਟਮਾਂ ਵੀ ਹੈ ਜੀ। ਬਹੁਤ ਵਧੀਆ ਐਟਮਾਂ ਇੱਥੇ, ਕੱਪੜਾ ਲੀੜਾ ਹੋਰ ਬਾਕੀ ਜਿਹੜੇ ਆਪਾਂ ਨੂੰ ਬਾਜ਼ਾਰ 'ਚ ਐਟਮਾਂ ਨਹੀਂ ਮਿਲਦੀਆਂ, ਉਹ ਇੱਥੇ ਮੇਲੇ 'ਚ ਮਿਲ ਜਾਂਦੀਆਂ ਜੀ।
ਕੀ ਕਹਿਣਾ ਚਾਹੁੰਦੇ ਸ਼ਹਿਰ ਵਾਸੀਆਂ ਨੂੰ?
ਬਹੁਤ ਵਧੀਆ ਜੀ, ਇੱਥੇ ਸਭ ਨੂੰ ਆਉਣਾ ਚਾਹੀਦਾ ਜੀ। ਮੈਂ ਤਾਂ ਕਹਿੰਦਾ ਜਦੋਂ ਦੋ ਚਾਰ ਦਿਨਾਂ ਬਾਅਦ ਗੇੜਾ ਲਾਉਣਾ ਹੀ ਚਾਹੀਦਾ ਜੀ, ਕਿਉਂਕਿ ਕੰਮ ਕਾਰਾਂ ਦੇ ਵਿੱਚ ਬੰਦਾ ਥੱਕ ਥੁੱਕ ਜਾਂਦਾ, ਇੱਥੇ ਆ ਕੇ ਬੰਦਾ ਜਵਾਕਾਂ ਨਾਲ ਆ ਕੇ ਵਧੀਆ ਇੰਜੋਏ ਹੋ ਜਾਂਦਾ ਜੀ। ਬੰਦਾ ਬਾਹਰ ਨਹੀਂ ਜਾ ਸਕਦਾ, ਆਪਦੇ ਸ਼ਹਿਰ 'ਚ ਰਹਿ ਕੇ ਇੰਜੋਏ ਹੋ ਜਾਂਦਾ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਹੁਤ ਵਧੀਆ ਬਠਿੰਡੇ ਮੇਲਾ ਲੱਗਿਆ ਹੋਇਆ ਹੈ। ਸੈਲਫ ਹੈਲਪ ਗਰੁੱਪਸ ਨੇ ਬਹੁਤ ਹੀ ਵਧੀਆ ਕਰਾਫਟ ਦਾ ਸਮਾਨ ਹੈ, ਬਹੁਤ ਸੂਟਸ ਨੇ ਲੇਡੀਜ਼ ਲਈ ਜਿਹੜੇ ਘਰੇ ਨੇ। ਇੱਥੇ ਇੰਨਾ ਹੀ ਵਧੀਆ ਸਮਾਨ ਆਇਆ ਪਿਆ, ਦੁਪੱਟੇ ਸਿਲਕ ਦੇ, ਕਾਟਨ ਦੇ, ਬਹੁਤ ਵਧੀਆ ਵਧੀਆ ਸੂਟਸ ਨੇ। ਤੁਸੀਂ ਆਓ, ਬੱਚਿਆਂ ਲਈ ਵੀ ਬਹੁਤ ਕੁਝ ਵਧੀਆ ਹੈ। ਆਓ ਤੇ ਜਾ ਕੇ ਆਪਣੇ ਆਪ ਨੂੰ ਸਟ੍ਰੈਸ ਫ੍ਰੀ ਕਰੋ। ਬੱਚਿਆਂ ਲਈ ਕਾਫੀ ਝੂਲੇ ਵੀ ਲੱਗੇ ਹੈ, ਬਾਕੀ ਹੋਰ ਵੀ ਖਾਣ ਪੀਣ ਦਾ ਇੰਤਜ਼ਾਮ ਹੈਗਾ ਹੈ ਤੇ ਸਮਾਨ ਜਿੰਨਾ ਵੀ ਹੈ ਉਹ ਬਹੁਤ ਹੀ ਵਧੀਆ ਹੈ। ਖਾਣ ਪੀਣ ਦਾ ਵੀ ਬਹੁਤ ਸਮਾਨ ਹੈ, ਉਸ ਤੋਂ ਇਲਾਵਾ ਡੈਕੋਰੇਸ਼ਨ ਦਾ, ਪੋਟਸ ਨੇ ਅਲੱਗ-ਅਲੱਗ ਤਰ੍ਹਾਂ ਦੇ, ਸੋਫੇ ਨੇ, ਫਰਨੀਚਰ ਨੇ, ਬਹੁਤ ਵਧੀਆ ਸਮਾਨ ਹੈ। ਅਲੱਗ-ਅਲੱਗ ਕਰਾਫਟ ਸੈਲਫ ਹੈਲਪ ਗਰੁੱਪਸ ਨੇ ਆਪਣਾ ਬਹੁਤ ਸਮਾਨ ਗੁਜਰਾਤ ਤੋਂ ਲ- ਥਾਵਾਂ ਤੇ ਅਲੱਗ-ਅਲੱਗ ਕਲਚਰਸ ਜਿਹੜੇ ਨੇ ਉਹਨਾਂ ਨੇ ਆਇਆ ਹੈ। ਪੜ੍ਹਨ ਲਈ ਵੀ ਪੂਰੀ ਪੰਜਾਬ ਦੇ ਕਲਚਰ ਤੇ ਕਿਤਾਬਾਂ ਰੱਖੀਆਂ ਹੋਈਆਂ ਨੇ। ਤੁਸੀਂ ਆਓ ਸਾਰੇ ਤੇ ਇੱਥੇ ਆ ਕੇ ਇਸ ਚੀਜ਼ ਦਾ ਫਾਇਦਾ ਚੱਕੋ ਜੀ। ਧੰਨਵਾਦ।
ਭਾਈ, ਕੀ ਨਾਮ ਹੈ ਤੁਹਾਡਾ?
ਅਜੇ ਸ਼ਰਮਾ।
ਅਹ ਕਿੱਥੋਂ ਆਏ ਤੁਸੀਂ?
ਮੈਂ ਲੋਕਲ ਬਠਿੰਡਾ ਤੋਂ ਹਾਂ, ਪਰ ਮੈਂ ਲੁਧਿਆਣੇ ਤੋਂ ਅੱਜ ਆਇਆ ਸੀਗਾ। ਦੇਖਿਆ ਇੱਕ ਆਸ ਜਿਹੜਾ ਮੇਲਾ ਲੱਗਿਆ ਹੋਇਆ ਹੈ, ਬਹੁਤ ਹੀ ਅੱਛਾ ਮੇਲਾ, ਬਹੁਤ ਅੱਛਾ ਬੰਦੋਬਸਤ ਪ੍ਰਸ਼ਾਸਨ ਨੇ ਕੀਤਾ ਹੋਇਆ ਹੈ। ਬੱਚਿਆਂ ਲਈ ਅਲੱਗ ਖੇਡਣ ਦਾ ਸਭ ਕੁਝ ਹੈਗਾ ਹੈ, ਲੇਡੀਜ਼ ਲਈ ਅਲੱਗ ਅੱਛਾ ਕੱਪੜੇ ਵਗੈਰਾ, ਹੋਰ ਹਾਊਸ ਹੋਲਡਸ ਦੀਆਂ ਚੀਜ਼ਾਂ ਹੈਗੀਆਂ। ਜਿਹੜੀਆਂ ਲੇਡੀਆਂ ਲੇਡੀਜ਼ ਘਰ ਬੈਠੀਆਂ ਹੋਈਆਂ, ਇੱਕ ਵਾਰ ਇੱਥੇ ਆਉਣ, ਜਿਹੜਾ ਫੈਮਿਲੀ ਨਾਲ ਆਓ, ਜਿਹੜਾ ਸਟ੍ਰੈਸ ਆਪਾਂ ਨੂੰ ਹੁੰਦਾ ਉਹ ਰਿਲੀਵ ਹੁੰਦਾ ਇੱਥੇ ਆ ਕੇ, ਤੇ ਬਹੁਤ ਹੀ ਅੱਛਾ ਬੰਦੋਬਸਤ ਕੀਤਾ ਹੋਇਆ। Thank you ਜੀ।
ਜੀ, ਮੈਂ ਬਠਿੰਡੇ ਦੀ ਜੰਮਪਲ ਹੈ, ਬਟ ਇਹ ਮੇਲੇ ਲੱਗਦੇ ਰਹਿਣੇ ਚਾਹੀਦੇ। ਐਟਲੀਸਟ ਸ਼ਹਿਰੀਆਂ ਨੂੰ ਆਪਦੇ ਸੱਭਿਆਚਾਰ ਬਾਰੇ, ਆਪਦੇ ਪਿਛੋਕੜ ਬਾਰੇ ਪਤਾ ਚੱਲਦਾ। ਔਰ ਜੋ ਅੱਜ ਕੱਲ੍ਹ ਬੱਚੇ ਭੁੱਲਦੇ ਜਾ ਰਹੇ ਹੈ, ਟਰੈਕਟਰ, ਟਰਾਲੀਆਂ ਔਰ ਲੱਕੜ ਦਾ, ਸਭ ਤੋਂ ਵੱਡੀ ਗੱਲ ਹੈ ਕਿ ਲੱਕੜ ਦਾ ਸਮਾਨ ਹੈ ਜੋ ਕਿ ਆਪਾਂ ਘਰੇ ਬੱਚੇ ਨੂੰ ਬੇਫਿਕਰ ਹੋ ਕੇ ਦੇ ਸਕਦੇ ਹਾਂ। ਔਰ ਮੈਂ ਕਹਿੰਦੀ ਹਾਂ ਕਿ ਵੀ ਇੱਕ ਆਪਣੇ ਹੁਣ ਬੱਚਿਆਂ ਨੂੰ ਮੋਬਾਈਲਾਂ ਤੋਂ ਵੀ ਦੂਰ ਰੱਖਦਾ ਚੀਜ਼, ਐਂਟਰਟੇਨਮੈਂਟ ਦੇ ਨਾਲ ਨਾਲ ਸਕਰੀਨ ਟਾਈਮ ਘੱਟ ਰਿਹਾ ਬੱਚਿਆਂ ਦਾ, ਕਿਉਂਕਿ ਬੱਚਿਆਂ 'ਚ ਬਹੁਤ ਪ੍ਰੋਬਲਮ ਆ ਰਹੀ ਹੈ ਬੋਲਣ ਦੀ, ਔਰ ਆਪਣੇ ਸਮਾਜ 'ਚ ਇਹ ਚੀਜ਼ਾਂ ਲੋਕ ਭੁੱਲ ਗਏ।
ਇੱਕ ਤੁਸੀਂ ਦੇਖਿਆ ਹੋਣਾ ਵੀ ਜਿਹੜੀਆਂ ਦੁਕਾਨਾਂ ਜ਼ਿਆਦਾਤਰ ਬਾਹਰਲੇ ਸੂਬਿਆਂ ਦੇ ਲੋਕ ਨੇ, ਪੰਜਾਬੀ ਘੱਟ ਲਾਉਂਦੇ ਨੇ, ਕੀ ਕਾਰਨ ਮੰਨਦੇ ਹੋ?
ਇਹ ਜੀ ਅੱਜ ਕੱਲ੍ਹ ਦਾ ਯੁਵਕ ਕੰਮ ਕਰਕੇ ਨਹੀਂ ਰਾਜੀ। ਜੋ ਅੱਜ ਕੱਲ੍ਹ ਦੇ ਬੱਚੇ ਹੈ ਉਹ ਬਾਹਰ ਨੂੰ, ਆਪਣਾ ਜਿਹੜਾ ਯੂਥ ਹੈ ਬਾਹਰ ਜਾ ਰਿਹਾ। ਕਿਉਂ? ਕਿਉਂਕਿ ਇੱਥੇ ਅਨਇੰਪਲੋਇਮੈਂਟ ਹੈ। ਜੇ ਆਪਣੀ ਸਰਕਾਰਾਂ ਇਹਨਾਂ ਨੂੰ ਕੰਮ ਦਊਗੀ ਤਾਂ ਆਪਣਾ ਯੂਥ ਡਰੇਨ ਨਹੀਂ ਹੋਊਗਾ। ਆਪਣਾ ਯੂਥ ਬਾਹਰ ਨੂੰ ਭੱਜ ਰਿਹਾ, ਔਰ ਜੇ ਆਪਣੀ ਸਰਕਾਰਾਂ ਹੀ ਇਸ ਨੂੰ ਸਾਂਭ ਸਕਣਗੀਆਂ ਤਾਂ ਠੀਕ ਹੈ, ਨਹੀਂ ਤਾਂ ਆਪਣਾ ਆਉਣ ਵਾਲਾ ਟਾਈਮ ਆਪਣੇ ਬਜ਼ੁਰਗ ਇੱਥੇ ਰੁਲਣਗੇ ਔਰ ਜਿਹੜੇ ਆਪਣੇ ਜਵਾਨ ਹੈ ਉਹ ਦੂਜੇ ਦੇਸ਼ਾਂ ਵਾਸਤੇ ਕੰਮ ਕਰਨਗੇ।